ਕਸਬਾ ਘਮਾਣ ਵਿਖੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਮੀਰੀ ਪੀਰੀ ਸਕੱਤਰ ਹਜੂਰ ਸਿੰਘ ਕਪੂਰਾ ਅਤੇ ਜ਼ੋਨ ਭਗਤ ਨਾਮਦੇਵ ਜੀ ਦੇ ਪ੍ਰਧਾਨ ਸਤਨਾਮ ਸਿੰਘ ਮੱਧਰਾ ਦੀ ਅਗਵਾਈ ਵਿੱਚ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਗਿਆ। ਜੋ ਕਿ 4 ਮਾਰਚ ਨੂੰ ਭਗਵੰਤ ਮਾਨ ਸਰਕਾਰ ਨੇ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਤੇ ਜ਼ਬਰ ਕਰਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ ਸੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਸ ਕਰਕੇ ਭਗਵੰਤ ਮਾਨ ਸਰਕਾਰ ਦਾ ਵਿਰੋਧ ਕਰਕੇ ਪੁਤਲਾ ਫੂਕ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਤਰ੍ਹਾਂ ਗ੍ਰਿਫਤਾਰੀਆਂ ਕਰਕੇ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ। ਮਸਲੇ ਦਾ ਹੱਲ ਤਾਂ ਟੇਬਲ ਤੇ ਹੀ ਕੀਤਾ ਜਾਣਾ ਹੈ। ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਮੋਰਚਾ ਇੱਕ ਸਾਲ ਤੋਂ ਲੱਗਾ ਹੈ। ਪੰਜਾਬ ਸਰਕਾਰ ਨੂੰ ਵੀ ਇਸ ਮੋਰਚੇ ਦਾ ਸਾਥ ਦੇਣਾ ਚਾਹੀਦਾ ਹੈ। ਭਗਵੰਤ ਮਾਨ ਸਰਕਾਰ ਬਿਲਕੁਲ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਚੱਲ ਕੇ ਉਸੇ ਤਰ੍ਹਾਂ ਪੰਜਾਬ ਵਿੱਚ ਬੁਲਡੋਜ਼ਰ ਕਲਚਰ, ਪੁਲਿਸ ਦਾ ਜੰਗਲ ਰਾਜ ਸ਼ੁਰੂ ਕਰ ਰਹੀ ਹੈ, ਪਰ ਇਹ ਪੰਜਾਬ ਵਿੱਚ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਬਲਵਿੰਦਰ ਸਿੰਘ ਕੋਟਲੀ ਨੇ ਕਿਹਾ ਕਿ ਭਗਵੰਤ ਮਾਨ ਦਾ ਇਸ ਤਰ੍ਹਾਂ ਮੀਟਿੰਗ ਨੂੰ ਛੱਡ ਕੇ ਚਲੇ ਜਾਣਾ ਇੱਕ ਘਟੀਆ ਕਰਤੂਤ ਹੈ, ਜਿਸ ਦੀ ਵਜ੍ਹਾ ਕਰਕੇ ਮੀਟਿੰਗ ਬੇਸਿੱਟਾ ਰਹੀ ਅਤੇ ਉਸ ਤੋਂ ਬਾਅਦ ਵਿੱਚ ਕਿਹਾ ਕਿ ਤੁਹਾਡੇ ਕੋਲੋਂ ਜੋ ਹੁੰਦਾ ਹੈ, ਤੁਸੀਂ ਕਰ ਲਵੋ, ਜੋ ਮੇਰੇ ਕੋਲੋਂ ਹੋਵੇਗਾ, ਉਹ ਮੈਂ ਕਰਾਂਗਾ। ਇਸ ਤੋਂ ਬਾਅਦ ਉਸ ਨੇ 4 ਤਰੀਕ ਤੜਕਸਾਰ ਹੀ ਸਾਰੇ ਧਰਨੇ ਤੇ ਪਹੁੰਚਣ ਵਾਲੇ ਕਿਸਾਨ ਆਗੂਆਂ ਨੂੰ ਘਰਾਂ ਤੋਂ ਚੁੱਕ ਲਿਆ। ਇਹ ਉਸ ਦੀ ਬਹੁਤ ਹੀ ਘਟੀਆ ਅਤੇ ਸ਼ਰਮਨਾਕ ਹਰਕਤ ਹੈ, ਜਿਸ ਦਾ ਜਵਾਬ ਉਸ ਨੂੰ ਜ਼ਰੂਰ ਦੇਣਾ ਪਵੇਗਾ। ਇਸ ਨਾਲ ਸਾਡਾ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ। ਉਹ ਇਹ ਨਾ ਸਮਝੇ ਕਿ ਅਸੀਂ ਚੁੱਪ ਬੈਠਾਂਗੇ। ਇਸ ਮੌਕੇ ਪਹੁੰਚੇ ਬਲਦੇਵ ਸਿੰਘ ਪੰਡੋਰੀ, ਬਲਕਾਰ ਸਿੰਘ, ਮਨਜੀਤ ਸਿੰਘ, ਸਤਨਾਮ ਸਿੰਘ, ਪਰਮਿੰਦਰ ਸਿੰਘ, ਸੂਰਤਾ ਸਿੰਘ, ਮੰਗਲ ਸਿੰਘ, ਮਨੋਹਰ ਸਿੰਘ, ਡਾਕਟਰ ਬਲਵਿੰਦਰ ਸਿੰਘ ਕੋਟਲੀ, ਜਸਵਿੰਦਰ ਸਿੰਘ ਕੋਟਲੀ, ਸਕੱਤਰ ਸਿੰਘ, ਦਲੇਰ ਸਿੰਘ, ਇਕਬਾਲ ਸਿੰਘ, ਗੁਰਚਰਨ ਸਿੰਘ, ਜਸਵਿੰਦਰ ਸਿੰਘ, ਜਸਵੰਤ ਸਿੰਘ ਅਤੇ ਜਗੀਰ ਸਿੰਘ ਆਦਿ ਕਿਸਾਨ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS 24 TV ਤੇ ਖਾਸ ਰਿਪੋਰਟ।
ਅੱਜ ਜਿਹੜਾ ਇਹ ਪੁਤਲਾ ਫੂਕ ਮੁਜ਼ਾਹਰਾ ਇੱਥੇ ਕੀਤਾ ਗਿਆ ਪੰਜਾਬ ਸਰਕਾਰ ਦਾ, ਇਹਦੇ ਸਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਵੇਖੋ ਜੀ, ਇਹ ਜਿਹੜਾ ਸਾਨੂੰ ਅੱਜ ਪਿੱਟ ਸਿਆਪਾ ਕਰਨਾ ਪੈ ਰਿਹਾ, ਜਿਹੜੀ ਭਗਵੰਤ ਮਾਨ ਨੇ ਕਿਸਾਨਾਂ ਦੇ ਨਾਲ ਮੀਟਿੰਗ ਰੱਖੀ ਸੀ ਚੰਡੀਗੜ੍ਹ ਦੇ ਅੰਦਰ, ਜਦੋਂ ਮੀਟਿੰਗ ਚੱਲ ਰਹੀ ਸੀ, ਜਦੋਂ 18 ਮੰਗਾਂ ਦੇ ਵਿੱਚੋਂ 8 ਮੰਗਾਂ ਦੇ ਉੱਤੇ ਗੱਲਬਾਤ ਜਿਹੜੀ ਅਜੇ ਚੱਲ ਰਹੀ ਸੀਗੀ ਤੇ ਭਗਵੰਤ ਮਾਨ ਵਿੱਚੋਂ ਉੱਠ ਖਲੋਇਆ, ਕਹਿੰਦਾ ਵੀ ਮੇਰੀ ਡਾਕਟਰ ਸਾਹਿਬ ਦੇ ਨਾਲ ਅਪੁਆਇੰਟਮੈਂਟ ਆ, ਮੈਂ ਆਪਣੀ ਅੱਖ ਵਿਖਾਉਣੀ ਆ ਤੇ ਬਾਕੀ ਗੱਲ ਜਿਹੜੀ ਫੇਰ ਕਰਾਂਗੇ। ਤੁਸੀਂ ਦੱਸੋ ਕਿ ਜਿਹੜਾ ਚੰਡੀਗੜ੍ਹ ਤੁਸੀਂ 5 ਤਰੀਕ ਨੂੰ ਧਰਨਾ ਲਾਉਣਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ? ਕਿਸਾਨਾਂ ਨੇ ਕਿਹਾ ਕਿ ਜਦੋਂ ਸਾਡੀ ਅਜੇ ਮੀਟਿੰਗ ਪੂਰੀ ਨਹੀਂ ਹੋਈ ਤੇ ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਜੇ ਤੁਸੀਂ ਮੰਨ ਲਓ ਕਿ ਇਸ ਤਰੀਕੇ ਨਾਲ ਹੀ ਸਾਡੇ ਨਾਲ ਵਿਵਹਾਰ ਕਰਨਾ ਤੇ ਫਿਰ ਉਹ ਧਰਨਾ ਜਿਹੜਾ ਲੱਗੂਗਾ, ਲੱਗੂਗਾ। ਔਰ ਉਹਨੇ ਤੈਸ਼ ਦੇ ਵਿੱਚ ਆ ਕੇ ਬੜੇ ਜੋਸ਼ੀਲੇ ਢੰਗ ਦੇ ਨਾਲ ਕਿਸਾਨਾਂ ਨੂੰ ਧਮਕੀ ਦਿੱਤੀ ਕਿ ਠੀਕ ਆ, ਤੁਸੀਂ ਜੋ ਹੁੰਦਾ ਤੁਹਾਡੇ ਕੋਲ ਕਰ ਲਓ, ਜੋ ਮੇਰੇ ਕੋਲ ਹੋਊਗਾ ਫਿਰ ਮੈਂ ਕਰੂੰਗਾ। ਇਸ ਕਰਕੇ ਇਹ ਮੀਟਿੰਗ ਜਿਹੜੀ ਆ ਭਗਵੰਤ ਮਾਨ ਦੀ ਵਜ੍ਹਾ ਕਰਕੇ ਬੇਸਿੱਟਾ ਰਹੀ ਆ। ਔਰ ਉਹਦੇ ਤੋਂ ਬਾਅਦ ਅਗਲੀ ਕਰਤੂਤ ਜਿਹੜੀ ਭਗਵੰਤ ਮਾਨ ਨੇ ਕੀਤੀ ਆ ਕਿ ਦੂਸਰੀਆਂ ਕਿਸਾਨ ਜਥੇਬੰਦੀਆਂ, ਰਾਜੇਵਾਲ ਹੋ ਗਿਆ, ਦੂਸਰੇ ਉਗਰਾਹਾਂ ਸਾਹਿਬ ਹੋ ਗਏ, ਉਹਨਾਂ ਦੀਆਂ ਜਿਹੜੇ ਲੀਡਰ ਸੀਗੇ ਉਹ ਸਾਰਿਆਂ ਨੂੰ ਇਹਨੇ ਘਰਾਂ ਦੇ ਵਿੱਚੋਂ ਚੁੱਕਿਆ ਤੇ ਘਰਾਂ ਦੇ ਵਿੱਚ ਇਹਨੇ ਉਹਨਾਂ ਨੂੰ ਜਿਹੜਾ ਵਾ ਇੱਕ ਹਿਸਾਬ ਨਾਲ ਕੈਦ ਕੀਤਾ। ਇਸ ਕਰਕੇ ਅਸੀਂ ਇਸ ਚੀਜ਼ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਸਾਡੇ ਆਗੂ ਆਪਣੇ ਪੰਧੇਰ ਸਾਹਿਬ ਨੇ ਲਾਈਵ ਹੋ ਕੇ ਕਿਸਾਨ ਜਥੇਬੰਦੀ ਸੰਘਰਸ਼ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਭਗਵੰਤ ਮਾਨ, ਤੂੰ ਬਹੁਤ ਭੁਲੇਖੇ ਦੇ ਵਿੱਚ ਆ, ਤੂੰ ਸ਼ਾਇਦ ਇਹ ਸਮਝਦਾ ਵੀ ਇਹ ਖਨੀ ਅਲੱਗ-ਅਲੱਗ ਆ, ਪਰ ਇਹੋ ਜਿਹੀਆਂ ਘਿਨਾਉਣੀਆਂ ਕਰਤੂਤਾਂ ਦੇ ਉੱਤੇ ਅਸੀਂ ਇਕੱਠੇ ਆ। ਇਸ ਕਰਕੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਅੰਦਰ ਇਹ ਜੋ ਤੂੰ ਕਰਤੂਤ ਕੀਤੀ ਆ, ਉਹਦੇ ਵਿਰੋਧ ਦੇ ਵਿੱਚ ਅਸੀਂ ਪੁਤਲੇ ਜਿਹੜੇ ਫੂਕਾਂਗੇ ਔਰ ਤੇਰਾ ਵਿਰੋਧ ਕਰਾਂਗੇ ਡਟ ਕੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਕਰਤੂਤਾਂ ਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਨ੍ਹਾਂ ਦੇ ਕਨਵੀਨਰ ਆਪਣੇ ਪੰਧੇਰ ਸਾਹਿਬ ਆ, ਡੱਲੇਵਾਲ ਸਾਹਿਬ ਆ, ਉਹ ਇਸ ਵੇਲੇ ਸੰਭੂ ਤੇ ਤੇ ਖਨੌਰੀ ਤੇ ਬੈਠੇ ਹੋਏ ਆ, ਪਰ ਅਸੀਂ ਇੱਥੇ ਅੱਜ ਉਹਨਾਂ ਦੇ ਕਹਿਣ ਦੇ ਉੱਤੇ ਇਹਦੇ ਖਿਲਾਫ ਇਹ ਪੁਤਲਾ ਜਿਹੜਾ ਫੂਕਿਆ ਵਾ। ਔਰ ਅੱਗੇ ਤੋਂ ਅਸੀਂ ਇਹਨੂੰ ਚੈਲੰਜ ਕਰਦੇ ਹਾਂ ਕਿ ਅਗਰ ਤੂੰ ਇਹੋ ਜਿਹੀਆਂ ਕਰਤੂਤਾਂ ਕਰਦਾ ਰਹੇਗਾ ਤੇ ਇਹ ਤੇਰਾ ਜਿਹੜਾ ਵਾ ਅਸੀਂ ਵਿਰੋਧ ਕਰਦੇ ਰਵਾਂਗੇ।
ਹਾਂਜੀ, ਤੁਸੀਂ ਅੱਗੇ ਸਰ, ਇਸ ਹਰਕਤ ਤੋਂ ਬਾਅਦ, ਜਿਹੜਾ ਇਹਨਾਂ ਨੇ ਇਹ ਹਰਕਤ ਕੀਤੀ, ਇਸ ਤੋਂ ਬਾਅਦ ਤੁਸੀਂ ਬਾਕੀ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਤਿਆਰੀ ਕਰਨ ਦੀ ਗੱਲ ਕਰ ਰਹੇ?
ਅਸੀਂ ਜੋ ਪਿਛਲੇ ਕਿਸਾਨਾਂ ਨੂੰ ਇਹ ਸੰਦੇਸ਼ ਦਿੰਦੇ ਹਾਂ ਵੀ ਜੋ ਸਾਡਾ ਸ਼ੰਭੂ ਖਨੌਰੀ ਬਾਰਡਰ ਤੇ ਮੋਰਚਾ ਚੱਲਣ ਡਿਆ ਸੀ ਤੇ ਜਿਹੜੀਆਂ ਇੱਥੇ ਮੰਗਾਂ ਭਗਵੰਤ ਮਾਨ ਪੰਜਾਬ ਸਰਕਾਰ ਨਾਲ ਸੀ, ਉਹ ਜਥੇਬੰਦੀ ਨੇ 3 ਤਰੀਕ ਨੂੰ ਮੀਟਿੰਗ ਰੱਖੀ ਸੀ, ਇਹਨੇ ਭਗਵੰਤ ਮਾਨ ਨੇ ਉਹ ਵਿੱਚੋਂ ਹਟ ਗਿਆ। ਮੈਂ ਅਗਾੜੀ ਕਿਸਾਨਾਂ ਮਜ਼ਦੂਰਾਂ ਨੂੰ, ਦੁਕਾਨਦਾਰਾਂ ਭਾਈਆਂ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਸਰਕਾਰਾਂ ਨਾਲ ਡਟ ਕੇ ਅਸੀਂ ਵਿਰੋਧ ਕਰਾਂਗੇ ਤੇ ਇਹ ਅਸੀਂ ਆਪਣੇ ਹੱਕ ਜਿਹੜੇ ਆ ਇਹ ਲੈ ਕੇ ਰਹਾਂਗੇ। ਤੇ ਜਿਹੜਾ ਇਹ ਸਰਕਾਰਾਂ ਧੱਕਾ ਕਰਦੀਆਂ, ਜੋ ਕਿਸਾਨਾਂ ਨੂੰ ਕੱਲ੍ਹ ਇਹਨਾਂ ਨੇ ਬੰਦ ਕੀਤਾ ਵਾ, ਘਰਾਂ ਵਿੱਚ ਵੀ, ਜੇਲ੍ਹਾਂ ਵਿੱਚ ਸੁੱਟਿਆ ਵਾ, ਅਸੀਂ ਜ਼ੋਰ ਜ਼ੋਰ ਤੇ ਆਪਣੀਆਂ ਦੋਵਾਂ ਆਪਣੇ ਮੀਰੀ ਪੀਰੀ ਯੂਨੀਅਨ ਤੇ ਭਗਤ ਨਾਮਦੇਵ ਯੂਨੀਅਨ ਨੂੰ ਲੜ ਕੇ ਨਿਖੇਧੀ ਕਰਦੇ ਹਾਂ। ਤੇ ਅਸੀਂ ਉਹ ਭਗਵੰਤ ਮਾਨ ਦਾ ਜਿਹੜਾ ਵਾ ਅੱਜ ਪੁਤਲਾ ਫੂਕਿਆ ਵਾ ਘੁਮਾਣ ਚੌਂਕ ਦੇ ਵਿੱਚ। ਅਸੀਂ ਅਗਾੜੀ ਵੀ ਜੇ ਭਗਵੰਤ ਮਾਨ ਨੇ ਕੋਈ ਵੱਡੀ ਹਰਕਤ ਕੀਤੀ ਗਾ ਕਿਸਾਨਾਂ ਮਜ਼ਦੂਰਾਂ ਨਾਲ, ਤੇ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਉਹਨੂੰ ਕੋਈ ਖਮਿਆਜ਼ਾ ਹੋਰ ਭੁਗਤਣਾ ਪਊਗਾ ਉਸ ਭਗਵੰਤ ਮਾਨ ਸਰਕਾਰ ਨੂੰ। ਅਸੀਂ ਉਹਨੂੰ ਇਹੋ ਅਪੀਲ ਕਰਦੇ ਹਾਂ ਕਿ ਭਰਾਵੋ, ਆਪਣੇ ਬਾਜ਼ ਆ ਜਾਓ ਆਪਣੀ ਹਰਕਤਾਂ ਤੋਂ, ਸਾਡੀਆਂ ਕਿਸਾਨਾਂ ਮਜ਼ਦੂਰਾਂ ਦੁਕਾਨਦਾਰਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਉਹਨਾਂ ਨੂੰ ਦਿਓ ਤੇ ਕਿਸਾਨਾਂ ਨੂੰ ਜਿਹੜਾ ਵਾ ਉਹ ਤੰਗ ਪਰੇਸ਼ਾਨ ਨਾ ਕਰੋ। ਮੈਂ ਅਗਲੀ ਜੋ ਵੀ ਰਣਨੀਤੀ ਸਰਕਾਰ ਤੋਂ ਆਊਗੀ ਸੂਬੇ ਵੱਲੋਂ, ਉਹ ਤੇ ਫਿਰ ਜੋ ਐਲਾਨ ਹੋਊਗਾ ਉਹ ਫਿਰ ਕੀਤਾ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿਸਾਨ ਮਜ਼ਦੂਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਬੁੱਚੜ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਬੁੱਚੜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਮਰ ਗਿਆ, ਹਾਏ ਹਾਏ।
ਕਰੋ ਹਾਏ ਹਾਏ।
ਭਗਵੰਤਾ ਮਰ ਗਿਆ, ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਕਰੋ ਸਿਆਪਾ, ਹਾਏ ਹਾਏ।
ਹਾਏ ਹਾਏ, ਹਾਏ ਹਾਏ।